ਕੀ ਤੁਸੀਂ ਹਵਾਈ ਜਹਾਜ਼ ਬਾਰੇ ਇਹ ਗੱਲਾਂ ਜਾਣਦੇ ਹੋ? ਪਹਿਲਾ, ਪਾਇਲਟ ਤੇ ਕੋ-ਪਾਇਲਟ ਇੱਕੋ ਜਿਹਾ ਖਾਣਾ ਨਹੀਂ ਖਾਂਦੇ, ਕਿਉਂਕਿ ਜੇ ਇੱਕ ਨੂੰ ਫੂਡ ਪੋਇਜ਼ਨ ਹੋ ਜਾਏ, ਦੂਜਾ ਜਹਾਜ਼ ਚਲਾ ਸਕਦਾ ਹੈ। ਦੂਸਰਾ, ਜਹਾਜ਼ ਦੀਆਂ ਖਿੜਕੀਆਂ ਗੋਲ ਕਿਉਂ ਹੁੰਦੀਆਂ ਨੇ? ਤਾਂ ਕਿ ਹਵਾ ਦਾ ਦਬਾਅ ਖਿੜਕੀ ਦੇ ਕੋਨਾਂ ਵਿੱਚ ਟੁੱਟਣ ਨਾ ਕਰੇ। ਚੌਕੋਰ ਖਿੜਕੀਆਂ ਵਾਲੇ ਜਹਾਜ਼ ਡਿੱਗ ਚੁੱਕੇ ਹਨ ਇਤਿਹਾਸ ਵਿੱਚ। ਹਵਾਈ ਜਹਾਜ਼ ਦਾ ਦਰਵਾਜ਼ਾ ਉਡਾਨ ਦੌਰਾਨ ਖੁੱਲ੍ਹ ਨਹੀਂ ਸਕਦਾ, ਕਿਉਂਕਿ ਕੈਬਨ ਦੇ ਅੰਦਰ ਹਵਾ ਦਾ ਦਬਾਅ ਬਾਹਰ ਨਾਲੋਂ 6 ਤੋਂ 8 ਗੁਣਾ ਵੱਧ ਹੁੰਦਾ ਹੈ। ਮਨੁੱਖੀ ਤਾਕਤ ਨਾਲ ਦਰਵਾਜ਼ਾ ਖੁੱਲ੍ਹਣ ਦਾ ਸਵਾਲ ਹੀ ਨਹੀਂ। ਚੌਥਾ, ਵਿਦਯੁਤ ਦੀ ਚਮਕ ਹਵਾਈ ਜਹਾਜ਼ ਨੂੰ ਵਾਰ ਕਰ ਸਕਦੀ ਹੈ, ਪਰ ਖਤਰਨਾਕ ਨਹੀਂ ਹੁੰਦੀ। ਜਹਾਜ਼ ਦੇ ਧਾਤੂ ਢਾਂਚੇ ਨਾਲ ਕਮਕਮਾਹਟ ਵੱਧਦੀ ਹੈ, ਪਰ ਆਤਮਿਕ ਸੁਰੱਖਿਆ ਸਿਸਟਮ ਹਮੇਸ਼ਾ ਅਕਟ ਰਹਿੰਦੇ ਹਨ। ਪੰਜਵਾਂ, ਹਵਾਈ ਜਹਾਜ਼ ਵਿੱਚ ਅਕਸਰ ਬਹੁਤ ਸਾਫ਼ ਹਵਾ ਹੁੰਦੀ ਹੈ। 50% ਹਵਾ ਹੈਪਾ ਫਿਲਟਰ ਰਾਹੀਂ ਸ਼ੁੱਧ ਕੀਤੀ ਜਾਂਦੀ ਹੈ, ਜੋ ਹਸਪਤਾਲਾਂ ਵਿੱਚ ਵਰਤੀ ਜਾਂਦੀ ਹੈ। ਛੇਵਾਂ, ਤੁਹਾਡਾ ਲਗੇਜ ਜਹਾਜ਼ 'ਤੇ ਲੋਡ ਕਰਨ ਵਾਲੀਆਂ ਲਾਈਨਾਂ 'ਚ ਅਕਸਰ ਇੱਕ ਕੁੱਤਾ ਵੀ ਹੁੰਦਾ ਹੈ, ਜਿਹੜਾ ਵਿਸਫੋਟਕ ਜਾਂ ਨਸ਼ੀਲੇ ਪਦਾਰਥ ਸੁੰਘ ਕੇ ਜਾਂਚ ਕਰਦਾ ਹੈ। ਸੱਤਵਾਂ, ਉਡਾਨ ਦੌਰਾਨ ਪਾਇਲਟ ਅਕਸਰ 20 ਤੋਂ 30 ਮਿੰਟ ਦੀ ਨੀਂਦ ਲੈ ਲੈਂਦੇ ਨੇ। ਇਹ ਕੰਟਰੋਲਡ ਰੈਸਟ ਹੁੰਦੀ ਹੈ ਤੇ ਕੋ-ਪਾਇਲਟ ਫੁੱਲੀ ਅਲਰਟ ਹੁੰਦਾ ਹੈ। ਅੱਠਵਾਂ, ਜਹਾਜ਼ ਸਾਰੇ ਉਡਾਨ ਦੌਰਾਨ ਸਭ ਤੋਂ ਖਤਰਨਾਕ ਸਮਾਂ ਉਡਾਨ ਤੋਂ ਪਹਿਲਾਂ 3 ਮਿੰਟ ਤੇ ਲੈਂਡਿੰਗ ਤੋਂ ਪਹਿਲਾਂ 8 ਮਿੰਟ। ਇਹਨੂੰ ਕ੍ਰਿਟੀਕਲ 11 ਮਿੰਟ ਕਿਹਾ ਜਾਂਦਾ ਹੈ, ਜਿੱਥੇ ਜ਼ਿਆਦਾਤਰ ਹਾਦਸੇ ਹੁੰਦੇ ਨੇ। ਨੌਵਾਂ, ਬਲੈਕ ਬਾਕਸ ਕਾਲੀ ਨਹੀਂ, ਸੰਤਰੀ ਹੁੰਦੀ ਹੈ। ਇਹ ਜਹਾਜ਼ ਦੀ ਉਡਾਨ ਅਤੇ ਆਡੀਓ ਰਿਕਾਰਡ ਕਰਦੀ ਹੈ। 10ਵਾਂ, ਹਵਾਈ ਜਹਾਜ਼ ਦੇ ਟਾਇਰ ਕਦੇ ਫਟਦੇ ਨਹੀਂ, ਕਿਉਂਕਿ ਉਹਨਾਂ ਵਿੱਚ ਹਵਾ ਨਹੀਂ ਬਲਕਿ ਨਾਈਟ੍ਰੋਜਨ ਹੁੰਦੀ ਹੈ। ਸੋ ਇਹ ਸੀ 10 ਗੱਲਾਂ, ਤੇ ਕੀ ਤੁਸੀਂ ਇਹਨਾਂ ਗੱਲਾਂ ਨੂੰ ਜਾਣਦੇ ਸੀ? ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਵੈਸੇ ਵੀ ਮੈਂ ਕਦੇ ਹਵਾਈ ਜਹਾਜ਼ 'ਚ ਸਫ਼ਰ ਨਹੀਂ ਕੀਤਾ, ਪਰ ਜਾਣਕਾਰੀ ਜ਼ਰੂਰ ਰੱਖੀ ਹੈ। ਸੋ ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਓ ਤੇ ਮੇਰੇ ਇਸ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸੋ ਧੰਨਵਾਦ।